ਔਰ ਨਾਲ ਥੋੜੇ ਸਪੀਕਿੰਗ ਵੀ ਕਰ ਥੋੜੀ ਜਿਹੀ।
ਅੱਜ ਅਸੀਂ ਪਿੰਡ ਗੁੰਨੋਵਾਲ ਦੇ ਵਿੱਚ ਖੜੇ ਹਾਂ ਜੀ, ਜ਼ੋਨ ਜੰਡਿਆਲਾ ਗੁਰੂ ਵੱਲੋਂ। ਤੇ ਇੱਥੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਜੁਆਇਨਿੰਗ ਕਰਵਾਉਣੀ ਸੀ, ਉਹਨਾਂ ਦਾ ਪ੍ਰੋਗਰਾਮ ਸੀਗਾ। ਸੋ ਉਹਨਾਂ ਨੂੰ ਸਵਾਲ ਪੁੱਛਣ ਦੇ ਵਾਸਤੇ ਜੰਡਿਆਲਾ ਗੁਰੂ ਜ਼ੋਨ ਦੇ ਵੱਖ-ਵੱਖ ਪਿੰਡਾਂ ਤੋਂ ਕਿਸਾਨ ਮਜ਼ਦੂਰ ਆਏ ਸੀਗੇ ਔਰ ਸਤਿਕਾਰਯੋਗ ਮਾਤਾਵਾਂ ਭੈਣਾਂ ਸਾਡੇ ਨਾਲ ਖੜੀਆਂ ਵਾ। ਤੇ ਹਰਭਜਨ ਸਿੰਘ ਜੀ ਈਟੀਓ ਸਾਹਿਬ ਕਿਸਾਨਾਂ ਮਜ਼ਦੂਰਾਂ ਦੇ ਜੋ ਸਵਾਲਾਂ ਦੇ ਜਵਾਬ ਸੀ, ਉਹ ਤੋਂ ਬਚਦੇ ਨਜ਼ਰ ਆਏ ਆ। ਤੇ ਜੰਡਿਆਲਾ ਗੁਰੂ ਦੇ ਪਿੰਡ ਜਿਹੜਾ ਗੁੰਨੋਵਾਲ ਦਾ ਪ੍ਰੋਗਰਾਮ ਸੀ ਜੁਆਇਨਿੰਗ ਦਾ, ਉਹ ਕੈਂਸਲ ਕਰਕੇ ਇੱਥੋਂ ਚਲੇ ਗਏ ਆ। ਜੇ ਭਗਵੰਤ ਮਾਨ ਬਾਰ-ਬਾਰ ਕਹਿੰਦਾ ਰਿਹਾ ਕਿ ਮੈਂ ਕਿਸਾਨਾਂ ਦੇ ਨਾਲ ਆ, ਤੇ ਸਾਡੇ ਸਵਾਲ ਆ ਭਗਵੰਤ ਮਾਨ ਜੀ, ਜਿਹੜੀਆਂ 12 ਮੰਗਾਂ ਸੀ ਸਾਡੀਆਂ, ਉਹ ਤੁਸੀਂ ਦੱਸ ਦਿਓ ਕੀ ਵਾਜਬ ਆ? ਜੇ ਵਾਜਬ ਆ ਤਾਂ ਸਾਡੇ ਮੋਰਚੇ ਕਿਉਂ ਉਠਾਏ ਗਏ ਆ? ਕਿਉਂਕਿ ਮੋਰਚਾ ਜਿਹੜਾ ਵਾ ਕੇਂਦਰ ਸਰਕਾਰ ਦੇ ਖਿਲਾਫ ਸੀਗਾ, ਪੰਜਾਬ ਸਰਕਾਰ ਨਾਲ ਕੋਈ ਲੈਣਾ ਦੇਣਾ। ਸਾਡੀਆਂ ਮਾਤਾਵਾਂ ਭੈਣਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਵਾ, ਲੱਖਾਂ ਕਰੋੜਾਂ ਦਾ ਸਾਡਾ ਜਿਹੜਾ ਸਮਾਨ ਸੀਗਾ ਉਹ ਨੇਸਤਨਾਬੂਦ ਕੀਤਾ ਵਾ ਔਰ ਟਰਾਲੀਆਂ ਚੋਰੀ ਕੀਤੀਆਂ ਵਾ। ਜੇ ਗੁਰਲਾਲ ਘਨੌਰ ਆਮ ਆਦਮੀ ਪਾਰਟੀ ਦਾ ਐਮਐਲਏ ਤੇ ਉਹਦੇ ਉੱਤੇ ਤੁਸੀਂ ਕਾਰਵਾਈ ਕੀ ਕੀਤੀ ਹੈ, ਪਾਰਟੀ ਨੇ ਕੀ ਐਕਸ਼ਨ ਲਿਆ ਵਾ? ਇਹਦੇ ਨਾਲ ਤੁਸੀਂ ਕਹਿੰਦੇ ਰਹੇ ਜੇ ਕਿ ਐਮਐਸਪੀ ਦੀ ਚੁਟਕੀ ਮਾਰਿਆਂ ਦੇ ਦਾਂਗੇ, ਉਹਦੇ ਵਾਸਤੇ ਤੁਸੀਂ ਹੁਣ ਤੇ ਕੀ ਕੀਤਾ ਵਾ? ਸੋ ਆਹ ਤਮਾਮ ਸਵਾਲ ਕਰਨ ਦੇ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਸਾਂ। ਸੋ ਹਰਭਜਨ ਸਿੰਘ ਜੀ ਈਟੀਓ ਜਿਹੜਾ ਵਾ, ਪਿੰਡ ਉਹਨਾਂ ਮੁਨਾਸਬ ਨਹੀਂ ਸਮਝਿਆ ਤੇ ਇੱਥੋਂ ਬਾਈਕਾਟ ਕਰਕੇ ਉਹ ਅਗਲੇ ਪ੍ਰੋਗਰਾਮਾਂ 'ਚ ਚਲੇ ਗਏ ਆ। ਸੋ ਇਸੇ ਤਰ੍ਹਾਂ ਜਿੱਥੇ ਜਿੱਥੇ ਵੀ ਆਉਣ ਵਾਲੇ ਸਮੇਂ ਦੇ ਆਮ ਆਦਮੀ ਪਾਰਟੀ ਦੇ, ਭਾਜਪਾ ਦੇ ਆਗੂ ਲੀਡਰ ਜਾਣਗੇ, ਉੱਥੇ ਉੱਥੇ ਜਿਹੜਾ ਜੀ ਅਸੀਂ ਇਸੇ ਤਰ੍ਹਾਂ ਹੀ ਸਵਾਲ ਜਵਾਬ ਘੇਰ ਕੇ ਕਰਿਆ ਕਰਾਂਗੇ। ਕੇਵਲ ਤੇ ਕੇਵਲ ਫੋਰਮ ਦਾ, ਕੇਐਮਐਮ ਦਾ ਸਵਾਲ ਜਵਾਬ ਦਾ ਪ੍ਰੋਗਰਾਮ ਹੈ, ਉਹਨੂੰ ਇਨਮਿਨ ਲਾਗੂ ਕਰਾਂਗੇ। ਧੰਨਵਾਦ ਜੀ।